ਪਹਿਲੀ ਨਵੀਂ ਤਾਜੀ ਹੈ ਕਿ ਅਮਰੀਕਾ ਦੇ ਵਿੱਚ ਮੋਦੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮਾਮਲਾ ਬਹੁਤ ਵੱਡਾ ਹੈ, ਵੱਡਾ ਹੜਕੰਪ ਮਚਿਆ ਹੈ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਇੱਕ ਪੁਲਿਸ ਇੰਸਪੈਕਟਰ ਜਿਹਦੇ ਉੱਪਰ ਕਤਲ ਕਰਨ ਦਾ ਮਾਮਲਾ ਹੈ ਪੁਲਿਸ ਹਿਰਾਸਤ ਦੇ ਵਿੱਚ, ਅਦਾਲਤ ਉਹਦੇ ਤੇ ਪੂਰੀ ਔਖੀ ਹੋਈ ਪਈ ਹੈ ਤੇ ਪੰਜਾਬ ਪੁਲਿਸ ਨੇ, ਸਰਕਾਰ ਨੇ ਉਹਨੂੰ ਤਰੱਕੀ ਦੇ ਕੇ ਤੇ ਐਸਐਚਓ ਲਾ ਕੇ ਅੱਗੇ ਭੇਜ ਦਿੱਤਾ ਹੈ। ਅਦਾਲਤ ਨੇ ਹੁਣ ਖਿੱਚਿਆ ਐਸਐਸਪੀ ਨੂੰ ਤੇ ਐਸਐਚਓ ਦੋਨਾਂ ਨੂੰ, ਤੇ ਬਾਕੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੀਜੀ ਵੱਡੀ ਖਬਰ ਹੈ ਕਿ ਸੁਖਬੀਰ ਬਾਦਲ ਨੂੰ ਫਿਰ ਵੱਡੇ ਤਨਖਾਹ ਲਾਈ ਗਈ ਹੈ, ਦੋਸ਼ੀ ਗਰਦਾਨਿਆ ਗਿਆ ਹੈ ਔਰ ਇਸ ਮਾਮਲੇ ਦੇ ਉੱਪਰ ਸਿੱਖ ਧਰਮ ਦੇ ਦੋ ਬਹੁਤ ਸਤਿਕਾਰਯੋਗ ਵੱਡੇ ਤਖਤ ਨੇ ਜਿਹੜੇ, ਉਹਨਾਂ ਦੇ ਵਿੱਚ ਆਪਸੀ ਜਿਹੜੀ ਤਕਰਾਰਬਾਜ਼ੀ ਸ਼ੁਰੂ ਹੋ ਗਈ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਦੇ ਸਿੰਘ ਸਾਹਿਬਾਨ ਨੇ, ਉਹਨਾਂ ਵਿਚਾਲੇ ਬਹੁਤ ਵੱਡੀ ਤਕਰਾਰ ਤੇ ਵਿਰੋਧ ਖੜਾ ਹੁੰਦਾ ਸ਼ਰੇਆਮ ਨਜ਼ਰ ਆ ਰਿਹਾ ਹੈ। ਪਹਿਲੀ ਖਬਰ ਹੈ ਕਿ ਮੋਦੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਮਰੀਕਾ ਦੇ ਵਿੱਚ। ਕਿਹੜੇ ਮੋਦੀ ਨੂੰ? ਭਾਈ ਨੀਰਵ ਮੋਦੀ, ਜਿਹੜਾ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਜਿਹਦੇ ਤੇ ਕਥਿਤ ਇਲਜ਼ਾਮ ਹੈ ਕਿ ਤੇਰਾਂ ਹਜ਼ਾਰ ਕਰੋੜ ਦਾ ਘਪਲਾ ਕਰਕੇ ਉਹ ਇੱਥੋਂ ਫੁਰਰ ਹੋ ਗਿਆ ਸੀ, ਤੇ ਉਸ ਨੀਰਵ ਮੋਦੀ ਦੇ ਭਰਾ ਜਿਹੜਾ ਨਿਹਾਲ ਮੋਦੀ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਮਰੀਕਾ ਦੇ ਵਿੱਚ। ਗ੍ਰਿਫਤਾਰ ਇਸ ਕਰਕੇ ਕੀਤਾ ਗਿਆ ਕਿਉਂਕਿ ਜਿਹੜੀਆਂ ਭਾਰਤ ਦੀਆਂ ਕੇਂਦਰੀ ਏਜੰਸੀਆਂ ਨੇ, ਉਹਨਾਂ ਦੀ ਇਹ ਮੰਗ ਸੀ ਕਿ ਜਿੱਥੇ ਵੀ ਉਹ ਦਿਖੇ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ, ਤੇ ਉਹਨਾਂ ਦੇ ਕਹਿਣ ਤੇ ਫਿਰ ਅਮਰੀਕਾ ਦੇ ਵਿੱਚ ਨੀਰਵ ਮੋਦੀ ਦੇ ਭਰਾ ਜਿਹੜਾ ਨਿਹਾਲ ਮੋਦੀ ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਪੁੱਛਗਿੱਛ ਜਾਰੀ ਹੈ ਔਰ ਅਗਲਾ ਹੁਣ ਵੇਖਣਾ ਇਹ ਹੈ ਕਿ ਕੀ ਅਮਰੀਕਾ ਭਾਰਤ ਨੂੰ ਉਹਦੀ ਹਵਾਲਗੀ ਸੌਂਪੇਗਾ ਜਾਂ ਨਹੀਂ ਸੌਂਪੇਗਾ। ਜਿਹੜਾ ਨੀਰਵ ਮੋਦੀ ਹੈ, ਉਹ ਲੰਡਨ ਦੇ ਵਿੱਚ ਪਹਿਲਾਂ ਹੀ ਜੇਲ੍ਹ 'ਚ ਹੈ, ਉਹ ਜੇਲ੍ਹ ਭੁਗਤ ਰਿਹਾ ਹੈ, ਪਰ ਹੁਣ ਤੱਕ ਵੱਡੀ ਗੱਲ ਇਹ ਹੈ ਕਿ ਉਹਦੀ ਹਿਰਾਸਤ ਅਜੇ ਤੱਕ ਭਾਰਤ ਕੋਲ ਨਹੀਂ ਆਈ। ਕਿਉਂ ਨਹੀਂ ਆਈ? ਕੀ ਭਾਰਤ ਲੰਡਨ ਤੋਂ ਉਹਨੂੰ ਬਰਾਮਦ ਕਰ ਨਹੀਂ ਸਕਿਆ? ਕੀ ਲੰਡਨ ਉਹਨੂੰ ਦੇਣ ਲਈ ਭਾਰਤ ਨੂੰ ਤਿਆਰ ਨਹੀਂ ਹੈ? ਇਹ ਵੱਡੇ ਸਵਾਲ ਪਹਿਲਾਂ ਤੋਂ ਖੜਕ ਰਹੇ ਸੀ ਤੇ ਹੁਣ ਖਬਰ ਆਈ ਹੈ ਕਿ ਨੀਰਵ ਦੇ ਭਰਾ ਨੇਹਲ ਮੋਦੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਗਲੀ ਬਹੁਤ ਵੱਡੀ ਖਬਰ ਪੰਜਾਬ ਤੋਂ ਹੈ। ਪੰਜਾਬ ਦੇ ਵਿੱਚ ਇੱਕ ਉਹ ਇੰਸਪੈਕਟਰ ਜਿਹਦੇ ਉੱਪਰ ਬਠਿੰਡਾ ਸੀਆਈਏ ਦੇ ਵਿੱਚ ਵੱਡੇ ਦੋਸ਼ ਲੱਗੇ ਕਿ ਉਸਨੇ ਹਿਰਾਸਤ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਇੱਕ ਵਿਅਕਤੀ ਨੂੰ ਕੁੱਟ-ਕੁੱਟ ਕੇ ਮਾਰਿਆ, ਦੋਸ਼ ਲੱਗੇ। ਮਾਮਲਾ ਮੈਜਿਸਟ੍ਰੇਟ ਕੋਲ ਅਦਾਲਤ ਦੇ ਵਿੱਚ ਹੈ ਤੇ ਹੁਣ ਵੱਡੀ ਗੱਲ ਇਹ ਵਾਪਰੀ ਕਿ ਉਸ ਇੰਸਪੈਕਟਰ ਨੂੰ ਤਰੱਕੀਆਂ ਦੇ ਕੇ ਤੇ ਜੈਤੋ ਦਾ ਐਸਐਚਓ ਲਾਉਣ ਦੀ ਖਬਰ ਆਈ ਹੈ। ਤੇ ਹੁਣ ਨਵੀਂ ਖਬਰ ਇਹ ਆਈ ਹੈ ਕਿ ਅਦਾਲਤ ਨੇ ਖਿੱਚਿਆ, ਅਦਾਲਤ ਨੇ ਖਿੱਚਿਆ ਐਸਐਸਪੀ ਨੂੰ।
ਅਦਾਲਤ ਨੇ ਇਹ ਕਿਹਾ ਕਿ ਹੁਣ ਤੱਕ ਇਹ ਜਿਹੜੇ ਕਥਿਤ ਦੋਸ਼ੀ ਪੁਲਿਸ ਵਾਲੇ ਨੇ, ਇਹ ਸੰਮਣ ਨਹੀਂ ਲੈ ਰਹੇ, ਅਦਾਲਤ ਦੇ ਜਿਹੜੇ ਗੈਰ ਜ਼ਮਾਨਤੀ ਵਾਰੰਟ ਨੇ ਉਹ ਤਮੀਲ ਹੀ ਨਹੀਂ ਕਰ ਰਹੇ ਔਰ ਹਰ ਵਾਰੀ ਸੰਮਣ ਵਾਪਸ ਅਦਾਲਤ ਮੁੜ ਜਾਂਦੇ ਨੇ। ਹੁਣ ਅਦਾਲਤ ਦੇ ਜੱਜ ਸਾਹਿਬ ਨੇ ਐਸਐਸਪੀ ਨੂੰ ਖਿੱਚਿਆ ਬਈ ਕਿਸੇ ਵੀ ਤਰੀਕੇ ਨਾਲ ਉਹਨੂੰ, ਜਿਹੜਾ ਇੰਸਪੈਕਟਰ ਹੈ, ਉਹਨੂੰ ਸੰਮਣ ਦਿੱਤੇ ਜਾਣ ਔਰ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ। ਹੁਣ ਸਵਾਲ ਇਹ ਹੈ ਕਿ ਜੇ ਤਾਂ ਕੋਈ ਆਮ ਬੰਦਾ ਹੋਵੇ, ਫਿਰ ਤਾਂ ਹੋ ਸਕਦਾ ਵੀ ਉਹ ਘਰੇ ਨਹੀਂ ਮਿਲਿਆ ਜਾਂ ਉਹਨੇ ਸੰਮਣ ਲੈਣ ਤੋਂ ਆਨਾਕਾਨੀ ਕਰਤੀ, ਉਹ ਟਲ ਗਿਆ। ਪਰ ਜਿਹੜਾ ਵਿਅਕਤੀ ਇੱਕ ਪੁਲਿਸ ਥਾਣੇ 'ਚ ਐਸਐਚਓ ਲੱਗਾ ਹੋਵੇ, ਰੋਜ਼ ਡਿਊਟੀ ਆਉਂਦਾ ਹੋਵੇ, ਉਹ ਸੰਮਣ ਨਾ ਲਵੇ, ਉਹ ਵੀ ਅਦਾਲਤ ਦੇ, ਤਾਂ ਫਿਰ ਆਪਣੇ ਆਪ 'ਚ ਇਹ ਮਾਮਲਾ ਵੱਡਾ ਹੈ, ਛੋਟਾ ਨਹੀਂ। ਉਹਨੂੰ ਕੌਣ ਇਹ ਸ਼ਹਿ ਦੇ ਰਿਹਾ ਵੀ ਤੂੰ ਸੰਮਣ ਨਾ ਲੈ? ਹੁਣ ਇਸ ਮਾਮਲੇ ਦੇ ਉੱਪਰ ਐਸਐਸਪੀ ਬਠਿੰਡਾ ਦਾ ਅਜੇ ਤੱਕ ਕੋਈ ਬਿਆਨ ਆਇਆ ਨਹੀਂ। ਕੁਝ ਚੈਨਲਾਂ ਨੇ ਐਸਐਸਪੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਐਸਐਸਪੀ ਨੇ ਰਿਸਪਾਂਸ ਨਹੀਂ ਕੀਤਾ ਤੇ ਐਸਐਸਪੀ ਤੋਂ ਸੀਨੀਅਰ ਅਫਸਰਾਂ ਨੇ ਕਹਿ ਦਿੱਤਾ ਹੈ ਕਿ ਇਸ ਮਾਮਲੇ ਬਾਰੇ ਤਾਂ ਐਸਐਸਪੀ ਦੱਸਣਗੇ। ਹੁਣ ਮਾਮਲਾ ਗੰਭੀਰ ਹੈ। ਪਿਛਲੇ ਦਿਨੀ ਜੈਤੋ ਦੇ ਵਿੱਚ ਇੱਕ ਹੋਰ ਰੌਲਾ ਪਿਆ ਕਿ ਇੱਕ ਪੱਤਰਕਾਰ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਤੇ ਦੋਸ਼ ਇਸੇ ਐਸਐਚਓ ਤੇ ਲੱਗੇ ਨੇ। ਲੋਕਾਂ ਨੇ ਮੁਜ਼ਾਹਰਾ ਕੀਤਾ, ਪ੍ਰਦਰਸ਼ਨ ਕੀਤਾ ਵੀ ਐਸਐਚਓ ਜ਼ੁਬਾਨਾਂ ਬੰਦ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਨਾਲ ਹਲਕੇ ਦੇ ਐਮਐਲਏ ਤੇ ਦੋਸ਼ ਲੱਗੇ। ਪਰ ਹੁਣ ਆ ਨਵੀਂ ਗੱਲ ਜਦ ਸਾਹਮਣੇ ਆਈ ਹੈ ਤਾਂ ਪੂਰਾ ਪੰਜਾਬ ਸੋਚੀ ਪੈ ਗਿਆ ਕਿ ਹੋ ਕੀ ਰਿਹਾ। ਜਿਹੜਾ ਵਿਅਕਤੀ ਅਦਾਲਤ ਦੇ ਵਿੱਚ ਪੁਲਿਸ ਹਿਰਾਸਤ 'ਚ ਕਤਲ ਕਰਨ ਦਾ ਮਾਮਲੇ ਦਾ ਸਾਹਮਣਾ ਕਰ ਰਿਹਾ ਹੈ, ਅਦਾਲਤ 'ਚ ਤਾਂ ਉਹ ਪੇਸ਼ ਨਹੀਂ ਹੋ ਰਿਹਾ ਤੇ ਉਹਨੂੰ ਤਰੱਕੀਆਂ ਦਿੱਤੀਆਂ ਜਾ ਰਹੀਆਂ, ਤੇ ਫਿਰ ਇਹ ਹੋ ਕੀ ਰਿਹਾ? ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਲਿਖਿਓ। ਅਗਲੀ ਖਬਰ ਸੁਖਬੀਰ ਬਾਦਲ ਬਾਰੇ। ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ, ਸਿੰਘ ਸਾਹਿਬਾਨਾਂ ਨੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੈ, ਇੱਕ ਤਰ੍ਹਾਂ ਨਾਲ ਦੋਸ਼ੀ ਕਰਾਰ ਦਿੱਤਾ ਹੈ ਔਰ ਉਸ ਨੂੰ ਆਉਣ ਵਾਲੇ ਦਿਨਾਂ 'ਚ ਤਨਖਾਹ ਲਾਈ ਜਾਣੀ ਹੈ। ਜਿਵੇਂ ਦੋ ਦਸੰਬਰ ਨੂੰ ਸੁਖਬੀਰ ਬਾਦਲ ਨੂੰ ਅਕਾਲ ਤਖਤ ਦੇ ਉੱਪਰ ਤਲਬ ਕਰਕੇ ਤਨਖਾਹ ਲਾਈ ਗਈ ਸੀ। ਕਿੰਨੇ ਮਾਮਲਿਆਂ 'ਚ ਸੁਖਬੀਰ ਬਾਦਲ ਨੇ ਆਪਣੇ ਗੁਨਾਹ ਕਬੂਲ ਕੀਤੇ ਸੀ। ਉਸ ਤੋਂ ਬਾਅਦ ਹੁਣ ਤਖਤ ਸ੍ਰੀ ਪਟਨਾ ਸਾਹਿਬ ਨੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੈ, ਗੁਨਾਹਗਾਰ ਕਰਾਰ ਦਿੱਤਾ ਹੈ। ਔਰ ਇਸ ਮਾਮਲੇ ਦੇ ਉੱਪਰ ਫਿਰ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰਾਂ ਦੇ ਉਲਟ ਬਿਆਨ ਦਿੱਤਾ ਔਰ ਉਹਨਾਂ ਨੂੰ ਕਿਹਾ ਕਿ ਉਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਠੇਸ ਪਹੁੰਚਾ ਰਹੇ ਨੇ, ਅਕਾਲ ਤਖਤ ਸਾਹਿਬ ਨੂੰ ਛੋਟਾ ਕਰ ਰਹੇ ਨੇ। ਵੇਖੋ, ਪਹਿਲਾਂ ਤੋਂ ਹੀ ਇਹ ਰੌਲਾ ਪੈ ਰਿਹਾ ਜਦੋਂ ਗਿਆਨੀ ਰਘਬੀਰ ਸਿੰਘ ਨੂੰ ਜਥੇਦਾਰ ਸਾਹਿਬ ਦੇ ਅਹੁਦੇ ਤੋਂ ਹਟਾਇਆ ਗਿਆ ਤੇ ਕੁਲਦੀਪ ਸਿੰਘ ਗੜਗੱਜ ਨੂੰ ਲਗਾਇਆ ਗਿਆ, ਉਦੋਂ ਦਾ ਰੌਲਾ ਪੈ ਰਿਹਾ। ਲੋਕ ਇਹ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਹੋਰਾਂ ਨੇ ਆਪਣਾ ਚਹੇਤਾ ਬੰਦਾ ਲਾਇਆ ਤੇ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਇਸ ਕਰਕੇ ਹਟਾਇਆ ਕਿਉਂਕਿ ਉਹਨਾਂ ਨੇ ਦੋ ਦਸੰਬਰ ਨੂੰ ਸੁਖਬੀਰ ਬਾਦਲ ਨੂੰ ਦੋਸ਼ੀ ਕਰਾਰ ਦੇ ਕੇ ਤਨਖਾਹ ਲਾਈ ਸੀ। ਤੇ ਅੱਜ ਜਦੋਂ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨਾਂ ਨੇ ਸੁਖਬੀਰ ਬਾਦਲ ਨੂੰ ਦੋਸ਼ੀ ਕਰਾਰ ਦੇ ਕੇ ਤਨਖਾਹੀਆ ਕਰਾਰ ਦਿੱਤਾ ਹੈ, ਤਾਂ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਆਇਆ ਉਹਨਾਂ ਦੇ ਉਲਟ, ਤਾਂ ਅੱਜ ਫੇਰ ਇਹ ਸਵਾਲ ਖੜੇ ਹੋਏ ਨੇ। ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਵੇਖੋ, ਸਾਬਤ ਹੋ ਗਿਆ ਕਿ ਨਵਾਂ ਲਾਇਆ ਜਥੇਦਾਰ ਬਾਦਲ ਪਰਿਵਾਰ ਦਾ ਚਹੇਤਾ ਹੈ, ਇਸੇ ਲਈ ਉਹਨੂੰ ਲਾਇਆ ਗਿਆ, ਇਸੇ ਕਰਕੇ ਗਿਆਨੀ ਰਘਬੀਰ ਹੋਰਾਂ ਨੂੰ ਪਹਿਲਾਂ ਹਟਾਇਆ ਗਿਆ। ਅੱਜ ਫੇਰ ਇਹ ਤਮਾਮ ਸਵਾਲ ਉੱਠੇ ਨੇ। ਬਹੁਤ ਸਾਰੇ ਜਿਹੜੇ ਅਕਾਲੀ ਆਗੂ ਨੇ ਉਹ ਪਹਿਲਾਂ ਤੋਂ ਹੀ ਇਹ ਗੱਲ ਕਰ ਰਹੇ ਨੇ ਕਿ ਸੁਖਬੀਰ ਬਾਦਲ ਨੇ ਅਕਾਲੀ ਦਲ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਆਪਣੀ ਕਠਪੁਤਲੀ ਬਣਾਇਆ ਹੋਇਆ ਤੇ ਜਿਵੇਂ ਮਰਜ਼ੀ ਨਚਾਈ ਜਾਂਦਾ। ਇੱਥੋਂ ਤੱਕ ਦੋਸ਼ ਲੱਗੇ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਏ ਜਾਂਦੇ ਨੇ ਉਹਨਾਂ ਨੂੰ ਵੀ ਆਪਣੇ ਹਿਸਾਬ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਤੇ ਇਹ ਗੁਨਾਹ ਸੁਖਬੀਰ ਬਾਦਲ ਨੇ ਆਪ ਕਬੂਲਿਆ ਵੀ। ਜਦੋਂ ਅਕਾਲ ਤਖਤ ਦੇ ਉੱਪਰ ਉਹਨਾਂ ਨੂੰ ਕਿਹਾ ਗਿਆ ਕਿ ਕੀ ਤੁਸੀਂ ਮੰਨਦੇ ਹੋ ਕਿ ਤੁਸੀਂ ਸਰਸਾ ਦੇ ਸਰਸਾ ਡੇਰੇ ਦੇ ਮੁਖੀ ਨੂੰ ਮਾਫੀਨਾਮਾ ਦਿਵਾਉਣ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੱਦ ਕੇ ਦਬਾਅ ਪਾਇਆ ਸੀ? ਹੁਣ ਵੇਖਣਾ ਇਹ ਆ ਕਿ ਕੀ ਸੁਖਬੀਰ ਬਾਦਲ ਜਿਹੜੇ ਆ ਉਹ ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਸਿੰਘ ਸਹਿਬਾਨ ਨੇ ਉਹਨਾਂ ਦੇ ਹੁਕਮ ਨੂੰ ਮੰਨਣਗੇ ਜਾਂ ਟਿੱਚ ਸਮਝਣਗੇ। ਅੱਜ ਸੋਸ਼ਲ ਮੀਡੀਆ ਤੇ ਵੱਡਾ ਰੌਲਾ ਪਿਆ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਜਿਹੜੇ ਆ ਉਹ ਟਿੱਚ ਸਮਝ ਰਹੇ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਹੁਕਮਾਂ ਨੂੰ, ਕਿਉਂਕਿ ਜਿੰਨੀ ਵਾਰ ਉੱਥੇ ਤਲਬ ਕੀਤਾ ਗਿਆ ਗਏ ਹੀ ਨਹੀਂ, ਉਹਨਾਂ ਦੀ ਮੰਨਣ ਨੂੰ ਤਿਆਰ ਹੀ ਨਹੀਂ। ਤੇ ਦੂਜੇ ਪਾਸੇ ਸੁਖਬੀਰ ਬਾਦਲ ਦੇ ਜਿਹੜੇ ਸ਼੍ਰੋਮਣੀ ਕਮੇਟੀ 'ਚ ਚਹੇਤੇ ਨੇ ਉਹ ਕਹਿ ਰਹੇ ਨੇ ਕਿ ਇਹ ਸਭ ਸਿਆਸੀ ਸ਼ਹਿ ਤੇ ਕੀਤਾ ਜਾ ਰਿਹਾ, ਸੁਖਬੀਰ ਬਾਦਲ ਨੂੰ ਨਜਾਇਜ਼ ਬਦਨਾਮ ਕੀਤਾ ਜਾ ਰਿਹਾ। ਤੇ ਸਵਾਲ ਹੁਣ ਉਹਨਾਂ ਸਾਰਿਆਂ ਤੇ ਇਹ ਆ ਕਿ ਜਿਹੜੇ ਵੱਡੇ ਗੁਨਾਹ ਪਹਿਲਾਂ ਸੁਖਬੀਰ ਬਾਦਲ ਨੇ ਕਬੂਲੇ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਕਬੂਲੇ ਨੇ, ਆਪ ਕਬੂਲੇ ਨੇ, ਕਿ ਉਹ ਵੀ ਝੂਠ ਸੀ? ਬੜੇ ਆਰਾਮ ਨਾਲ ਕਹਿ ਦਿੱਤਾ ਜਾਊਗਾ ਵੀ ਉਹ ਤਾਂ ਝੋਲੀ ਪਵਾਏ ਆ ਜੀ, ਗੁਨਾਹ ਤਾਂ ਕੋਈ ਕੀਤਾ ਹੀ ਨਹੀਂ ਸੀ। ਵਾਹ ਜੀ ਵਾਹ, ਐਦਾਂ ਤਾਂ ਜਿਹੜਾ ਮਰਜ਼ੀ ਬੰਦਾ ਆਪਣੇ ਗੁਨਾਹ ਕਬੂਲ ਕੇ ਕਹਿ ਦਿਆ ਕਰੂਗਾ ਵੀ ਅਸੀਂ ਐਵੇਂ ਹੀ ਕਬੂਲੇ, ਗੁਨਾਹ ਤਾਂ ਅਸੀਂ ਕੀਤਾ ਕੋਈ ਨਹੀਂ ਸੀ। ਪਰ ਹੁਣ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਸਿੰਘ ਸਾਹਿਬਾਨ ਨੇ ਉਹ ਆਮੋ ਸਾਹਮਣੇ ਟੱਕਰ ਹੋ ਗਈ ਆ ਉਹਨਾਂ ਦੀ, ਹੁਣ ਕੀ ਬਣੇਗਾ?
ਇਸ ਤਰੀਕੇ ਦੇ ਨਾਲ ਸਿੱਖ ਪੰਥ ਦਾ ਤੇ ਸਿੱਖ ਜਿਹੜੀ ਹੈ ਮਾਣ ਮਰਿਆਦਾ ਨੇ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਉੱਪਰ ਸਵਾਲ ਖੜੇ ਹੋਣ ਦੀ ਜਿਹੜੀ ਇੱਕ ਗਲਤ ਚੀਜ਼ ਆ ਉਹ ਬਣੇਗੀ। ਇੰਜ ਨਹੀਂ ਹੋਣਾ ਚਾਹੀਦਾ। ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ।